ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤਾਂ ਆਪਾਂ ਜੀ ਅੱਜ ਪਹੁੰਚ ਗਏ ਜੀ ਕਰਤਾਰ ਏਜੰਸੀ ਨਾਭੇ 'ਚ, ਤੇ ਸਾਹਮਣੇ ਮਸ਼ੀਨ ਆਪਾਂ ਬੁੱਕ ਕਰਾਉਣ ਵਾਸਤੇ ਆਏ ਸੀ। ਦੋ ਕੰਬਾਈਨਾਂ ਜਾਨੀ ਕਿ ਕਰਵਾਈਆਂ ਤੇ ਪਤਾ ਚੱਲਦਾ ਜੀ ਕੀ ਬਣੂਗਾ। ਤੇ ਆਪਾਂ ਜੀ ਹੁਣ ਅੰਦਰ ਜਾ ਕੇ ਵੀ ਤੁਹਾਨੂੰ ਪੂਰਾ ਦਿਖਾਉਂਦੇ ਕੰਬਾਈਨਾਂ ਬਾਰੇ ਕਿ ਅੰਦਰ ਕੀ ਕੁਝ ਹੋ ਰਿਹਾ, ਕਿੱਦਾਂ ਦੀਆਂ ਕੰਬਾਈਨਾਂ ਬਣ ਰਹੀਆਂ ਨੇ।
ਕਿਹੜੀ ਆ ਗਈ ਆ?
ਕੀ ਮਸ਼ੀਨ
ਸਾੜੂ 8500।
ਇੱਥੇ ਬਣਦੀ ਆ ਹਨਾ?
ਹਾਂ,
ਆ ਦੇਖੋ ਜੀ, ਤੁਹਾਨੂੰ ਦਿਖਾਉਂਦੇ 8500 ਮਥਾੜੂ ਨਾਭਾ, ਆਪਣੇ ਫਿਰੋਜ਼ਪੁਰ ਵੀ ਬਣਦੀ ਆ ਨਾ 4600, ਇੱਕ 9500 ਹੀ ਹੈਗੀ ਮਥਾੜੂ ਯਾਰ। ਵਾਕਿਆ ਵੀ
ਗੇਅਰ ਚਾਰਾਂ ਵਾਲੀ, ਚਾਰਾਂ ਵਾਲੀ, ਗੇਅਰਾਂ ਵਾਲੀ, ਪੰਜਾਂ ਵਾਲੀ ਹੈ।
ਵਾਕਿਆ ਵੀ ਹਨਾ, ਹਾਂ ਵਾਕਿਆ ਮਥਾੜੂ ਬਹੁਤ ਵਧੀਆ, ਨਾਭੇ ਵਾਲੀ ਵੀ।
ਆਵਾਜ਼ ਨਹੀਂ ਹੈਗੀ ਯਾਰ ਮਸ਼ੀਨ ਦੀ।
ਕਟਰ ਹੌਲਾ ਜਿਹਾ ਬਣਾਇਆ ਨੇ
ਹੂੰ ਹੂੰ।
ਹਨਾ। ਪਹੁੰਚ ਗਏ ਆਪਾਂ ਕਰਤਾਰ ਏਜੰਸੀ ਦੇ ਅੰਦਰ ਜੀ, ਜਿੱਥੇ ਮਸ਼ੀਨਾਂ ਉੱਧਰ ਤਿਆਰ ਹੋ ਕੇ ਇੱਧਰ ਆਉਂਦੀਆਂ। ਤੇ ਇੱਧਰ ਬਾਈ ਚੈੱਕ ਕਰ ਰਿਹਾ ਬਗੀਚੇ ਰੀ। ਇੱਧਰ ਆ ਮਾੜੇ, ਇੱਧਰ ਨਾ ਆਓ। ਇਹਦਾ ਆਪਣਾ ਮਸ਼ੀਨ ਦਾ ਕੀ ਹੱਲ ਹੋ ਗਿਆ ਕੋਈ?
ਹਾਂ, ਹੋ ਗਿਆ।
ਹੋ ਗਿਆ? ਕਦੋਂ ਕੁ ਤੱਕ ਕਹਿੰਦੇ ਆ?
ਹਾਂ, ਆਪਾਂ 3 ਵਜੇ ਕਲੀਅਰ ਪੇਮੈਂਟ ਪਤਾ ਲੱਗੇਗਾ ਕਿੰਨੇ ਕਦੋਂ ਆਪਾਂ ਦਿੰਦੇ ਨੇ।
ਅੱਛਾ, ਯਾਨੀ ਕਿ ਕਲੀਅਰ ਹੋ ਗਿਆ ਕਿ ਮਸ਼ੀਨ ਤੁਹਾਡੀ ਤੁਹਾਨੂੰ ਮਿਲ ਜੂਗੀ। ਹੋ ਸਕਦਾ 5 ਦਿਨ ਨੂੰ, 4 ਦਿਨ ਨੂੰ, ਹਫ਼ਤੇ ਨੂੰ, ਹਾਂ 2-3 ਵਜੇ ਕਿ ਮਸ਼ੀਨ ਮਿਲ ਜੂਗੀ ਵੀ ਹੋ ਗਈ ਵੀ ਆ ਬੰਦੇ ਨੂੰ।
ਹਾਂ, ਮਿਲ ਜਾਏਗੀ। ਹਾਂ ਹਾਂ, 2 ਦਿਨ ਲੱਗੇ ਜਾਂ 4 ਦਿਨ ਲੱਗਣ। 260 ਨੰਬਰ ਹੈ ਉਦੋਂ ਹੁਣ ਆਪਣਾ ਬਾਅਦ ਹੈ।
ਅੱਛਾ, ਇਸ ਤੋਂ ਪਹਿਲਾਂ 260 ਬਣੇਗੀ,
62, ਹਾਂ, 260 62 ਡਿਲੀਵਰੀ ਹੋਏਗੀ। 65 66 ਆਪਣਾ ਨੰਬਰ ਹੈ, 265 66।
ਫਿਰ ਉਹ ਤੋਂ ਬਾਅਦ ਠੀਕ ਆ। ਚਲੋ ਤੁਹਾਨੂੰ ਵਧਾਈਆਂ ਜੀ ਮਸ਼ੀਨ ਦੀਆਂ ਬਹੁਤ ਬਹੁਤ। ਤੇ ਬਾਕੀ ਆਪਾਂ ਤੁਹਾਨੂੰ ਇੱਧਰ ਜਿਹੜੀਆਂ ਉਧਰੋਂ ਮਸ਼ੀਨ ਤਿਆਰ ਕਰਕੇ ਉਹ ਸਾਹਮਣੇ ਉਧਰ ਤਿਆਰ ਕਰਕੇ ਇੱਧਰ ਲਿਆ ਕੇ ਸਟਿੱਕਰ ਵਗੈਰਾ ਇੱਥੇ ਲਾਉਂਦੇ ਆ।
ਇੱਧਰ ਕੱਢਦੇ ਨੇ।
ਤੇ ਆਹ ਮੇਰੇ ਖਿਆਲ 'ਚ 46 ਇੰਚ ਹੈਗੀ ਹੈ ਵਿੱਚੋਂ, 46 ਇੰਚ ਨਾ, ਹਾਂ 13 ਫੁੱਟਾ।
ਇਹ 46 ਇੰਚ, 13 13 ਫੁੱਟ ਕਟਰ।
ਦੇਖੋ ਜੀ ਕਰਤਾਰ ਦੀ ਕਿੰਨੀ ਵਧੀਆ ਕਾਪੀ। ਆਪਾਂ ਬਾਕੀ ਇਹਦਾ ਕੋਈ ਬਦਲਾਅ ਵਗੈਰਾ ਦੇਖਦੇ। ਗੇਅਰ ਇਹਨੂੰ ਵੀ ਵੱਡਾ ਹੀ ਆ, ਟਾਇਰ ਵੀ ਵੱਡੇ ਆ। ਆਇਆ ਇੱਥੇ ਨੂੰ ਆਹ ਜਗਾੜ ਮੇਰੇ ਕੋਲ ਮੇਰੇ ਸੇਮ ਹੀ ਹੈ ਹਨਾ, ਸੇਮ ਹੀ ਹੈ ਜੀ ਪੂਰਾ ਸਾਰਾ ਵੀ ਉਸੇ ਦੇ, ਸਿਰਫ ਵਿੱਚੋਂ ਇਹਦਾ ਗੈਪ ਜ਼ਰੂਰ ਘੱਟ ਕੀਤਾ, ਬਾਕੀ ਸਾਰਾ ਸਿਸਟਮ ਉਹੀ ਆ, ਹਿੱਸਾ ਹੁੱਸਾ ਵਗੈਰਾ।
ਇਹ ਸੇਮ ਹੀ, ਸੇਮ ਹੀ, 7 ਨੰਬਰ ਅਸੈਂਬਲੀ ਸਾਰੀ 7। ਵੱਡੀ ਕੋਲ ਲਾ ਜਾ।
ਹੈਂ,
ਹਾਂ, ਬਹੁਤ ਵਧੀਆ ਜਗ੍ਹਾ ਲਾ, ਬਹੁਤ ਵਧੀਆ ਹੈਵੀ ਲੱਗਾ ਫਲੈਟ ਆਟ ਰੂਟ ਹੈ ਬਹੁਤ।
ਇੰਜਣ ਵੀ ਉਹੀ ਆ। ਕਿਹੜਾ? ਹਾਂ, ਫਲੈਟ ਵਾਲਾ ਜਗਾੜ ਬਹੁਤ ਵਧੀਆ। ਤੇ ਬਾਕੀ ਹੋਰ ਤੁਹਾਨੂੰ ਦਿਖਾਣੇ, ਇੱਕ ਕੰਮ ਇਹਨਾਂ ਬਹੁਤ ਵਧੀਆ ਕੀਤਾ, ਉਹ ਕੰਮ ਕਿਹੜਾ ਇਹਨਾਂ ਨੇ ਜਿਹੜਾ ਬਹੁਤ ਚੰਗਾ ਕੀਤਾ, ਬ੍ਰੇਕਾਂ ਇਹਨਾਂ ਨੇ ਇੰਡਕਸ਼ਨ ਨਾਲ ਕੀਤੀਆਂ ਨੇ।
ਲਾਟਕਾ ਵਾਲਾ ਬੜਾ ਟੌਪ ਦਾ ਲੱਗਾ।
ਆਪਣੇ ਇੰਡਕਸ਼ਨ ਨਾਲ ਨਾ?
ਤੇਲ ਵਾਲੀ, ਆਪਣੇ ਤੇਲ ਵਾਲੀ।
ਨਹੀਂ, ਤੇਲ ਵਾਲੀ ਨਹੀਂ, ਤੇ ਗੇਅਰ ਨਾਲ ਨਹੀਂ, ਇੰਡਕਸ਼ਨ ਨਾਲ ਨੇ।
ਗੇਅਰ ਨਾਲ, ਗੇਅਰ ਨਾਲ।
ਇੰਡਕਸ਼ਨ ਨਾਲ ਲੈਣੀਆਂ ਸੀ।
ਕਿਉਂ?
ਹਾਂ, ਉਹ ਪਤਾ ਹੀ ਗੱਲ ਕੀ ਹੁੰਦੀ ਏ, ਗੱਲ ਪਤਾ ਕੀ ਹੁੰਦੀ ਏ, ਕਈ ਵਾਰ ਕਿਸੇ ਟਾਈਮ 'ਚ ਕੋਈ ਰੱਬ ਨਾ ਕਰੇ ਐਕਸਲ ਵਗੈਰਾ ਨਿਕਲ ਸਕਦਾ, ਕਿਤੇ ਬ੍ਰੇਕ ਦਾ ਆਪਣੀ ਜ਼ਰੂਰਤ ਪਵੇਗੀ ਨਾ ਤੇ ਮਸ਼ੀਨ ਬ੍ਰੇਕ ਨਹੀਂ ਲੱਗਣੀ,
ਨਹੀਂ ਨਹੀਂ, ਆ ਨਹੀਂ। ਉਹ ਤਾਂ ਤੇਰੀ ਗੱਲ ਨਾਲ ਸਹਿਮਤ ਹਾਂ।
ਕੋਈ ਟਾਇਰ ਨਹੀਂ ਖੜਾਉਣਾ।
ਆਹ ਡਿਸਕ ਬ੍ਰੇਕਾਂ ਨੇ।
ਹਾਂ, ਇਹ ਹਿੱਸੇ ਨਾਲ ਅਜੇ ਵੀ ਜੇ ਤੇਰਾ ਬਦਲਾਅ ਹੋ ਸਕਦਾ, ਡਿਸਕ ਹਿੱਸੇ ਨਾਲ ਹੀ ਕਰਵਾ ਦੇ, ਉਧਰ ਹੀ ਕਰਵਾ ਦੇ, ਤੇਲ ਵਾਲੇ ਰਹਿਣ ਦੇ ਨਾਲੇ ਤੰਦਾ।
ਕਰਦੇ ਨੇ। ਤੈਨੂੰ ਉੱਥੇ ਮੁੱਢੇ ਲੈ ਕੇ ਚੱਲਨੇ ਆ, ਚੈੱਕ ਕਰਾਉਣੇ ਸਾਰਾ ਗੇਅਰਾਂ ਦੇ।
ਹਾਂ, ਉੱਥੇ
ਚਲਾ ਉੱਥੇ ਚੱਲੀਏ।
ਤੈਨੂੰ ਅਖਰੇ ਚੱਲਾਂ ਦੇ ਅੰਦਰ ਖਲੋ ਜਾ,
ਤੇ
ਵੱਡੀ ਮਸ਼ੀਨ ਆਣੀ।
ਤੈਨੂੰ ਉੱਥੋਂ ਲੈ।
ਬਾਕੀ ਆ ਜੀ ਫੁੱਲ ਸਾਈਜ਼ ਚੈੱਕ ਕਰੋ ਕਰਤਾਰ ਦਾ।
ਆ ਜੀ ਪੂਰਾ ਸਾਈਜ਼ ਹੈ, ਫੁੱਲ ਸਾਈਜ਼ ਜਿਹਨੂੰ ਕਹਿੰਦੇ ਆ। ਤੇ ਇਧਰ ਦੇਖੋ ਜੀ ਡੀਲੈਕਸ ਮਾਡਲ ਆ ਜੀ, ਡੀਲੈਕਸ ਮਾਡਲ ਆ ਸਾਹਮਣੇ। ਬਗੀਚਾ ਕਿਹੜਾ?
ਇਹ ਦੂਜੀ ਇਹ ਵੀ SMS ਲੱਗਾ ਹੋਇਆ ਡੀਲੈਕਸ ਮਾਡਲ।
ਇਹ ਡੀਲੈਕਸ ਹੈ ਨਾ?
ਡੀਲੈਕਸ ਮਾਡਲ
ਇਹ ਸ਼ੇਡ ਲੱਗੇਗੀ ਕਿ ਨਹੀਂ, ਐਵੇਂ ਚੱਲੂਗੀ?
ਲੱਗੇ ਵੀ ਸ਼ੀਲਡ ਆ, ਉਹ ਲੱਗੀ ਪਈ ਉਹਨੂੰ।
ਹਾਂ ਦੇਖੋ ਜੀ, ਡੀਲੈਕਸ ਮਾਡਲ ਵੀ ਤਿਆਰ ਕੀਤੇ ਪਏ ਕਿਤੇ ਕਿਤੇ, ਜਿਵੇਂ ਵੀ। ਬਾਕੀ ਸੈਮਲੀ ਸੇਮ ਇੱਕੋ ਹੀ ਆ, ਕੋਈ ਫਰਕ ਨਹੀਂ ਹੈ ਜੀ ਸੈਮਲੀ ਦਾ।
ਫੈਮਿਲੀ ਫੀਟਰ
ਇਹਦਾ ਫਰਕ ਹੋਊਗਾ ਗੇਅਰ ਦਾ ਜਾਂ ਡੈਕਸ਼ਨਾਂ ਦਾ।
ਫੀਟਰ ਦਾ ਹੈਗਾ, ਫੀਟਰ ਦੇ 8 9 8 ਨੰਬਰ ਛਾਪ ਹੈ।
ਆ ਦੇਖੋ ਜੀ, ਇਹਦਾ ਮੇਰੇ ਖਿਆਲ 'ਚ ਡੈਕਸ਼ਨ ਦਾ ਫਰਕ ਹੈ, ਗੇਅਰ ਵਗੈਰਾ ਡੈਕਸ਼ਨਾਂ ਦਾ ਫਰਕ।
ਉਹ ਡੀਲੈਕਸ ਹੈਗਾ, ਤਿਆਰ ਖੜੀ ਚਲਾ ਜਾਂਦੇ ਤਿਆਰ ਖੜੀ ਏ।
ਉਹ ਗਾਂ ਗਾਂ ਚੱਲਣੇ, ਗਾਂ ਤਿਆਰ
ਅੱਗੇ ਵੇਖਦੇ ਹਾਂ।
ਤਿਆਰ ਖੜੀ, ਉੱਥੇ ਚੱਲਦੇ ਆਪਾਂ।
ਬਾਕੀ ਸਮਾਨ ਜੀ ਦੇਖੋ, ਆਹ ਕੀ ਚੀਜ਼ ਹੈ ਇਹ?
ਇਹ ਛੋਟੀ ਡੁੰਮੀ ਮਸ਼ੀਨ
ਇਹ ਕੌਣ ਚਲਾਵੇਗਾ? ਦੋ ਬੰਦੇ ਫੀਡਰ ਲਾ ਦੇਣ ਕਰਨਗੇ।
ਲਾ ਦਿੰਦੇ ਨੇ, ਚੱਕਦੇ ਹੋ ਕਿੰਨਾ ਕੁ ਫਰਕ ਹੈ, ਚੱਕ ਕਿੰਨਾ ਕੁ ਫਰਕ।
ਚੁੱਕਾ ਜਾਣਾ, ਚੁੱਕੀ ਇਧਰੋਂ। ਦੋ ਬੰਦੇ 4 ਲੱਖ ਚੁੱਕ ਕੇ ਲਾ ਦੇਣਗੇ। ਚੁੱਕ, ਤੇਰੇ ਜ਼ੋਰ ਹੀ ਨਹੀਂਗਾ, ਚਕੀਨਾ ਕਿਉਂ ਨਹੀਂ ਹਾਂ।
ਤਿੰਨ ਜਣੇ ਚਾਰ ਜਣੇ ਲਾ ਲਓ।
ਬਾਕੀ ਟਾਇਰ ਚੈੱਕ ਕਰੋ ਜੀ, ਕਿੰਨੇ ਟਾਇਰ ਕਿੰਨੇ ਤਰ੍ਹਾਂ ਦੇ ਪਏ ਆ ਇੱਥੇ।
ਕਿੰਨੇ ਕਰ ਆਹ ਤਿਆਰ ਖੜੀ ਆਰਡਰ ਵੀ
MRF ਕੋਈ ਵੀ ਕਿਸੇ ਨੇ ਚਲਾਉਣਾ ਉਹ ਟਾਇਰ ਮਿਲੂਗਾ ਜੀ, ਹਾਜ਼ਰ ਹੈ। ਬਾਕੀ ਏਸੀ ਇਹ ਫੁੱਲ ਸਾਈਜ਼ ਛੋਟਾ ਹੈ?
ਲੱਤ ਬਾਬੂ ਰੇ ਇਹ ਫੁੱਲ ਫੁੱਲ ਹੋਰ
ਹਾਂ, ਵਿੱਚ ਬੈਠ ਸਕਦੇ ਨਹੀਂ? ਲੋਕ ਹੋਣੀ ਆ
ਹੁਣ ਤਾਂ ਆ ਲੈ
ਬੜੀ ਵਿੱਚ ਬੈਠੀ, ਵਿੱਚ ਬੈਠ। ਅੱਜ ਆਪਾਂ ACcabine ਵਾਲੀ ਮਸ਼ੀਨ ਚੈੱਕ ਕੀਤੀ ਆ, ਬਹੁਤ ਵਧੀਆ ਬਣੀ ਆ। ਤੇ
ਇਧਰ ਵਾ ਕਟਰ ਨੂੰ ਟੱਕਰ ਕੇ ਪਏ।
ਕਟਰ ਦੇਖੋ ਜੀ ਕਿੰਨੇ ਕਿੱਥੇ ਸਿੱਟੇ ਪਏ ਉੱਪਰ ਤੋਂ ਉੱਪਰ। ਆ ਵੀ ਏਸੀ ਹੈ, ਛੋਟੀ ਹੈ ਹਨਾ?
ਇਹ ਪੂਰੀ ਹੈ, ਪੂਰੀ ਹੈ,
ਛੋਟੀ ਹੈ। ਨਹੀਂ ਯਾਰ, ਹਾਂ ਛੋਟੀ ਹੈ ਕਿ ਫੁੱਲ ਹੈ ਜੀ?
ਛੋਟੀ ਹੈ ਪੂਰੀ।
ਫੁੱਲ ਹੈ ਜੀ, ਫੁੱਲ ਹੈ।
ਹਾਂ
ਬਾਕੀ ਤੁਹਾਨੂੰ ਇੱਕ ਤੋਹਫਾ ਦਿਖਾਉਣੇ ਆ ਜੀ, ਤੋਹਫਾ ਜਿਹੜਾ ਬਾਹਰ ਚੱਲਣ ਵਾਲਾ, ਪਾਣੀ ਪੂਣੀ ਦੇ ਵਿੱਚ ਵਗੈਰਾ ਆਪਾਂ ਨੂੰ ਚਲਾ ਸਕਦੇ ਹਾਂ। ਗੱਲ ਕਰੀਏ ਜੀ, ਕਰਤਾਰ ਬਹੁਤ ਵੱਡੀ ਕੰਪਨੀ ਆ, ਬਹੁਤ ਤਗੜੀ ਆ। ਮਸ਼ੀਨਾਂ ਵੀ ਬਹੁਤ ਤਰ੍ਹਾਂ ਦੀਆਂ ਇਹਨਾਂ ਕੋਲ ਹੈਗੀਆਂ। ਇਹ ਨਹੀਂ ਹੈ ਕਿ ਵੀ ਕੋਈ, ਬਹੁਤ ਤਰ੍ਹਾਂ ਦੀਆਂ ਨੇ ਮਸ਼ੀਨਾਂ, ਬਹੁਤ ਏਸੀ ਲੈਣੀ ਹੈ, ਹੋਰ ਲੈਣੀ ਹੈ, ਹਰੇਕ ਤਰ੍ਹਾਂ ਦੀ ਮਿਲੂਗੀ। ਤੇ ਆਹ ਚੀਜ਼ ਆ ਜੀ ਤੇ ਪ੍ਰੋਜੈਕਟ ਆ ਇਹ।
ਹਾਂਜੀ ਕੁਲਦੀਪ ਸਿੰਘ, ਇਹ ਜਵਾਕ
ਆ ਬੰਦੇ ਆਪਣੇ ਮਿਲ ਗਏ, ਵੀਡੀਓ ਦੇਖਦੇ ਨੇ ਆਪਣੀਆਂ।
ਤੂੰ ਚਲਾ ਲੈ ਵੀ।
ਹੂੰ ਹੂੰ ਤੁਸੀਂ ਵੀ ਕਰਾਈ ਹੈ ਕਿ ਬੁੱਕ ਨਹੀਂ ਅਜੇ?
ਹੋਰ ਜੀ ਕੀ ਹਾਲ?
ਬੁਕਿੰਗ ਕਰਾਈ ਹੈ ਕੋਈ combine ਕਰਾਤੀ ਆ?
ਹਾਂ ਜੀ, ਕਰਾਤੀ ਆਪਣੇ ਬਸ ਮਿਲ ਜੂਗੀ ਜੀ 15 ਦਿਨਾਂ ਤੱਕ ਕਹਿੰਦੇ, 10-15 ਦਿਨਾਂ ਤੱਕ ਮਸ਼ੀਨ।
ਕਦੋਂ ਦੀ ਆ? ਅੱਛਾ ਚਲੋ ਠੀਕ ਆ, ਵਧਾਈਆਂ ਜੀ ਤੁਹਾਨੂੰ। ਹਾਂਜੀ, ਇਹ ਏਸੀ ਵਾਲੇ ਕਿ ਬਿਨਾਂ ਏਸੀ ਤੋਂ ਆ?
ਬਿਨਾਂ ਏਸੀ
ਆਪਾਂ ਏਸੀ ਵਾਲੀ ਨਹੀਂ ਕਰਵਾਈ, ਆਪਣੀ ਬਿਨਾਂ ਹੀ ਹੈ। ਬਿਨਾਂ ਹੀ ਵਧੀਆ ਹਵਾ, ਠੰਡੀ ਹਵਾ ਲੈਣੀ ਚਾਹੀਦੀ ਹੈ ਜ਼ਰੂਰ ਏਸੀ ਨਾਲ।
ਸਹੀ ਗੱਲ।
ਕੀ ਚੀਜ਼ ਆ? ਅਰੇ ਇਹ ਵੱਡੀ ਨਹੀਂ ਕਰਤੀ ਨਹੀਂ ਯਾਰ ਪਹਿਲੇ ਨਾਲੋਂ, ਦੇਖੀ ਮਾੜਾ ਜਿਹਾ ਕਿ ਉੱਡੀ ਆ।
ਇਹ ਵੱਡੀ ਨਹੀਂ ਹੈ।
ਹਾਂ, ਵੱਡੀ ਕਰਤੀ ਨਾ।
ਵੱਡੀ ਹੈ ਕਿ
ਨਹੀਂ ਯਾਰ, ਫਰਕ ਤਵਿਆ ਜਾਂਦਾ।
ਇਹ ਮਸ਼ੀਨ ਹੀ ਹੋਰ ਦੀ ਹੈ, 11 ਫੁੱਟ ਹੈ। ਇਹ ਕਟਰ 11 ਫੁੱਟ ਦਾ। ਦੂਜੀ ਫਿਰ ਖੜੀ ਆ
ਛੋਟੀਆਂ ਬਾਹਲੀਆਂ ਨੇ, ਵੱਡੀਆਂ ਘੱਟ ਨੇ। ਹੈ ਛਿੰਦਰ, ਛੋਟੀਆਂ ਬਾਹਲੀਆਂ ਨੇ, ਵੱਡੀਆਂ ਘੱਟ ਨੇ।
ਮੇਰੇ ਫੋਟੋ ਲਈ ਆ ਵਾਰੀ ਵਾਰੀ ਯਾਰ।
ਮੇਰੇ ਨਾਲ ਤੈਨੂੰ ਪਤਾ ਜਿੰਨੇ ਤੂੰ ਖਾਣਾ ਹੈ, ਤੈਨੂੰ ਪਤਾ ਜਿੰਨੇ ਤੂੰ ਖਾਣਾ ਹੈ।
ਕਿਵੇਂ ਕੀ ਹਾਲ ਹੈ? ਆ ਦੇਖੋ ਯਾਰ, ਜਿੰਨੇ ਪੀਸ ਲੱਗੇ ਆ ਸਾਹਮਣੇ, ਇਹ ਸਾਰੇ ਹੀ ਛੋਟੇ ਆ, 46 ਇੰਚ ਵਾਲੇ ਪੀਸ ਆ। ਦੋ ਲਾਈਨਾਂ ਲੱਗੀਆਂ ਜਿਹੜੀਆਂ, ਇਹ ਸਾਰੇ ਹੀ 46। ਸਮਝ ਨਹੀਂ ਆਉਂਦੀ ਮੈਨੂੰ ਤਾਂ ਆਈ ਜਾਂਦੀ ਏ।
ਨਾ ਪਾਓ ਨਾ ਮੈਨੂੰ ਆਈ ਜਾਂਦੀ।
ਤੈਨੂੰ ਤਾਂ ਆਈ ਜਾਣੀ ਹੈ, ਤੈਨੂੰ ਇਹਦੀ ਕੀ ਸਮਝ ਨਹੀਂ ਆਉਂਦੀ ਫਿਰ ਆਹ ਕੀ ਹੈ?
ਹੈਂ, ਇਹ ਵੀ ਮਸ਼ੀਨ ਹੀ ਏ।
ਇਹ ਖੜੀ ਕਿਉਂ ਇੱਥੇ?
ਇਹ ਖੜੀ ਇਹਨਾਂ ਨੇ ਪੀਸ ਪਹਿਲਾਂ ਤਿਆਰ ਕੀਤਾ। ਜਿਵੇਂ ਹੁਣ ਤੇਰੇ ਵਰਗਾ ਪਤਾ ਕੀ ਕਹਿੰਦਾ, ਬਾਈ ਮੈਂ ਨਹੀਂ ਇਹ ਲੈਣੀ, ਮੈਂ ਪਰਲਾ ਮਾਡਲ ਲੈਣਾ ਡੀਲੈਕਸ ਹੈ। ਇੱਕ ਤਾਂ ਪਹਿਲਾਂ ਤਿਆਰ ਹੋ ਗਈ ਤੇ ਉਵੇਂ ਹੀ ਖੜੀ ਤੇ ਖੜੀ ਰਹਿ ਗਈ ਇਹ।
ਉਵੇਂ ਖੜੀ ਆ ਗਈ ਨਾ।
ਉਹਦੇ ਬਾਅਦ ਇਹਨਾਂ ਨੇ ਜਿੱਦਾਂ ਹੁਣ ਇਹ ਬਣੀ ਹੋਈ ਆ, ਬੰਦਾ ਨਹੀਂ ਲੈਣ ਆਇਆ, ਉਹਦੇ ਬਾਅਦ ਮਾਡਲ ਬਦਲ ਦਿੱਤਾ। ਇਹ ਫਿਰ ਪਸੰਦ ਨਹੀਂ ਉਹਨੂੰ ਜਾਂ ਹੁਣ ਜਿੱਦਾਂ ਬਾਹਰ 150 ਮਸ਼ੀਨ ਖੜੀ, ਆਪਾਂ ਨੂੰ ਨਹੀਂ ਪਸੰਦ ਆਈ।
ਇਹ ਨਾ ਇਹ ਯਾਰ ਤੁਸੀਂ ਨਹੀਂ, ਜਿਵੇਂ ਅੱਧੇ ਪੈਸੇ ਪੇਮੈਂਟ ਪੈ ਗਈ ਬੰਦਿਆਂ ਬਈਆਂ ਦੀ, ਅੱਧੇ ਰਹਿ ਗਏ ਤੇ ਉਹ ਉਵੇਂ ਖੜੀ ਏ।
ਆਹੋ, ਉਹ ਵੀ ਹੈ।
ਐ
ਨਹੀਂ, ਇਹ ਵਿੱਚ ਪੁਰਾਣੀ ਦੇ ਕੇ ਗੱਲਾਂ ਕੱਲੀ ਹੋਈ ਹੈ, ਵਿੱਚ ਦੇ ਕੇ ਤੇ ਹੋਰ ਨਵੀਂ ਲਿਆ ਲੈਂਦੇ ਨੇ।
ਇੱਧਰ ਇਹ ਮਸ਼ੀਨ ਦਾ ਸਾਰੀ ਕਰਤਾਰ, ਇਹਦਾ ਸਮਾਨ ਕਿ ਛੋਟਾ ਕਰ ਦਿੰਦੇ ਨੇ, ਜਿੱਦਾਂ ਬਰਮੇ ਵਗੈਰਾ, ਇਹ ਤਾਂ ਵੱਡਾ ਚਾਹੀਦਾ ਨਾ।
ਲੋਕੀ ਕਰ ਲੈਂਦੇ ਹੁੰਦੇ ਨੇ।
ਇਹ ਪੁੱਛ ਆ ਹੀ ਰੀਲ ਫੁੱਲ।
ਆ ਰਹੀ ਆ ਵੱਡੀ
ਉਹ ਵੱਡੀ ਹੈ, ਉਹ ਇੱਕੋ ਹੀ ਏ, ਉਹ ਵੱਡੀ ਏ।
ਨਹੀਂ, ਉਹ ਛੋਟੀ ਉਹ ਛੋਟੀ ਏ।
ਨਹੀਂ, ਉਵੇਂ ਛੋਟੀ ਤਵਿਆਂ ਦੀ ਗੱਲ ਕਰਦਾ ਮੈਂ।
ਆ ਅੱਧਾ ਹਮਾਰਾ ਨਵਾਂ ਤੁੰਦਾ ਨੇ, ਅੱਧਾ ਪੁਰਾਣਾ ਵਿੱਚ ਲਾ ਲਿਆ ਨੇ।
ਪੁਰਾਣਾ ਕਿਹੜਾ?
ਆ ਜਗਾਲ ਚ ਕੋ ਲੱਗੇ ਪਏ
ਥੱਲੇ ਨਹੀਂ, ਆਹ ਤੇ ਸਟੀਲੀ ਚਾਦਰ ਥੋੜਾ ਤਾਂ ਦੂਜੀ ਏ।
ਜਗਾਲ ਚਾਦਰ
ਤੇ ਡੇਲੀ ਵਿਚਾਲੇ ਦਾ
ਨਾ, ਸਟੀਲੀ ਥੋੜਾ ਦੂਜੀ ਏ,
ਲਾ ਆ ਜੋੜ ਬਣੇ ਉਹ ਦੂਜੇ ਕਰਨਾ ਜੀ।
ਦੂਜੀ ਏ।
ਨਹੀਂ ਆ ਜਾ
ਬਾਕੀ ਤੁਹਾਨੂੰ ਦਿਖਾਉਣਾ, ਸਟੀਲੀ ਚਾਦਰ ਵੀ ਲੱਗਦੀ ਹੈ ਇੱਧਰ, ਕਹਿੰਦੇ ਕਟਰ ਦੇ ਵਿੱਚ ਲੱਗਦੀ ਹੁੰਦੀ ਆ। ਤੁਹਾਨੂੰ ਚੈੱਕ ਕਰਵਾਉਂਦੇ ਆ। ਇੱਧਰ ਸਾਰਾ ਸਿਸਟਮ ਰੀਲ ਵਾਲੇ ਆਊਗਾ, ਜਿੰਨਾ ਵੀ ਆਊਗਾ।
ਇਹ ਛੋਟੀ ਹੈ। ਰੱਖੀ ਬਣਾ ਬਣਾ ਬਾਹਰ ਹਾਂ ਬਿੱਟੂ ਹੈ। ਇਹ ਕਿੰਨਾ ਕੁਝ ਬਣਾ ਬਣਾ ਰੱਖੀ ਬਣੇ, ਸਮਝੋ ਬਾਹਰ ਕੰਮ।
ਆਹ ਇਹ ਸਟੀਲੀ ਚਾਦਰ ਹੈ।
ਸਟੀਲੀ ਨਹੀਂ
ਹੈ ਵੀ, ਆਹ ਇਹ ਸਟੀਲੀ ਚਾਦਰ ਹੈ।
ਆ ਹੀ ਸਟੀਲੀ ਜਾਂਦੇ, ਸਾਰੀ ਸਟੀਲੀ ਹੈ। ਆ ਸਾਰੀ ਹੈ।
ਸਾਰੀ ਏ।
ਪਹਿਲਾਂ ਪੀਸ ਲਾਉਂਦੇ, ਹੁਣ ਸਾਰੀ ਪਹਿਲਾਂ ਪੀਸ ਲਾਏ ਨੇ, ਹੁਣ ਸਾਰੀ ਸਾਲੇ 18 ਇੰਚ ਅੱਗੜ ਤਾਂ ਵੱਡਾ।
ਹਾਂ।
ਪੁੱਛੋ ਵੇਖਣ ਸਾਰੀ ਨਾ ਦੇ ਕਿ ਅੱਧੀ ਹੈ। ਉਹ
ਗੱਲ ਸੁਣੀ ਬਾਈ,
ਛੋਟੇ ਇਹ ਕਟਰ ਤੇ ਸਟੀਲੀ ਚਾਦਰ ਲਾਉਂਦੇ ਜੀ, ਹੋਰ ਲਾਉਂਦੇ ਨੇ ਸਟੀਲੀ बीच में।
ਇਹ ਸਟੀਲੀ ਏ, ਉਹਨੂੰ ਚੰਨ ਪੁੱਛਦਾ ਨਾ, ਰੰਗ ਦਾ ਕੰਮ ਏ, ਉਹਨੂੰ ਕੀ ਪਤਾ।
ਆਹੋ, ਮੈਨੂੰ ਤਾਂ ਪਤਾ ਕੀ ਲੱਗਦਾ ਕੀ
ਆ ਉਹ ਰੰਗ ਬਾਰੇ ਪੁੱਛ ਉਹਨੂੰ ਵੀ ਕਿਹੜਾ ਕਰਦੇ ਭਾਈ, ਕਿਹੜੀ ਕੁਆਲਿਟੀ ਦਾ। ਉਹ ਵੀ ਇਹਨਾਂ ਨੂੰ ਪਤਾ, ਉਹਨਾਂ ਨੂੰ ਫੁਆਰੇ ਦਾ ਪਤਾ ਵੀ ਕਿੰਨਾ ਨੱਪ ਕੇ ਚਲਾਉਂਦੇ, ਇੰਨਾ ਪੁੱਛ ਸਕਦਾ ਉਹਨਾਂ ਨੂੰ। ਆਹ ਦੇਖੋ ਜੀ, ਕਟਰ ਦਾ ਸਿਸਟਮ ਹੈ, ਕਲੱਚ ਵਗੈਰਾ, ਚੱਕਰ ਚੁੱਕਰ ਸਭ ਕੁਝ ਵਧਾ ਸਕਦੇ ਹੋ ਤੁਸੀਂ।
ਆ ਚੱਕਰ ਵਧਾਉਣ ਵਾਸਤੇ।
ਚੀਜ਼ਾਂ ਬਹੁਤ ਵਧੀਆ ਬਣਾ ਰਿਹਾ ਹੁਣ। ਜਿਵੇਂ ਜਿੱਦਾਂ ਜਿੱਦਾਂ ਅੱਗੇ ਤੁਸੀਂ 26 ਨੂੰ ਦੇਖਿਆ ਜਾਂਦੇ, ਹੋਰ ਕੋਈ ਬਣਤਰ 'ਚ ਫਰਕ ਹੋਊਗਾ 26 ਨੂੰ ਸਾਨੂੰ ਨੂੰ ਹੋਊਗਾ ਨਾ।
ਕਿਆ ਪਤਾ ਕਿਹੜਾ
ਮਾੜਾ ਜਿਹਾ ਗੇਟ ਨਾ ਚੱਲ।
ਉਹ ਇੱਥੇ ਤੇ ਸਟੀਲ ਹੀ ਹੈ। ਬਾਕੀ ਥੱਲੇ ਦੇਖੀਂ ਮਾੜਾ ਜਿਹਾ, ਮਿੱਟੀ ਹਰੀ ਹੈ ਕਿ ਰੰਗ ਹੈ? ਹਾਂ, ਇਹ ਸਟੀਲ ਹੀ, ਜੇ ਇਹਨਾਂ ਨੂੰ ਕਹਿ ਦੇਣ ਇੰਨੀ ਸਟੀਲ ਲਾਉਣੀ, ਇੰਨੀ ਲੱਗੂਗੀ, ਭਾਵੇਂ ਕੋਈ ਵੀ ਕਟਰ ਹੈ। ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਛੱਡਤੀ ਆ ਵਿੱਚ। ਇਹ ਦੂਜੀ ਏ।
ਹੈਂ?
ਇਹ ਕੀ ਹਿਸਾਬ ਕਿਤਾਬ ਏ?
ਆਪੋ ਦੇ ਨੰਬਰ ਲੱਗੇ ਹੋਣੇ ਨਾ, ਕਿ ਵੱਧ ਘੱਟ ਪੈਸੇ ਭਰੇ ਹੋਣ ਜਾਂ ਡਿਮਾਂਡ ਕੀਤੀ ਹੋਈ।
ਫਿਰ ਉਹਨੂੰ ਪੁੱਛਦਾ ਉੱਥੇ ਜਾ, ਜਿੱਥੇ ਕਟਰ ਤਿਆਰ ਕਰਦਾ, ਉੱਥੇ ਚੱਲਦੇ, ਉੱਥੇ ਪੁੱਛਦੇ ਜਾ ਕੇ ਵੀ ਬਾਈ ਕੀ ਚੱਕਰ ਕੀ, ਅੱਧੀ ਕਿਉਂ ਲਾਉਂਦੇ ਪੂਰੀ?
ਚੈੱਕ ਕਰ ਕੇ ਵਾਹ ਵੀ ਕਿਵੇਂ।
ਸੀਪਾਂ ਇਹ ਹੈਵੀ ਨੇ।
ਆਹ ਪੱਲੇ ਪੁੱਲੇ ਚੈੱਕ ਕਰ, ਉਹ ਉਹਦੇ ਨਾਲ ਦਾ ਕਿ ਪੱਲੇ ਨਹੀਂ।
ਹਾਂ।
ਆ ਪੱਲੇ ਉਹਦੇ ਨਾਲ ਦੇ ਨੇ ਕਿ ਹੋਰ ਨੇ?
ਪੱਲੇ ਰੰਗ ਦੇ ਬਿਨਾਂ ਵਾਲੇ ਵੇਖੋ। ਹਾਂ।
ਆ ਮੈਨੂੰ ਤਾਂ ਨਹੀਂ ਉਨੇ ਵਧੀਆ।
ਇਹ ਕਰਤਾਰ ਵਾਲੇ ਬਣੇ ਹੋਏ ਆ।
ਇਹਨੂੰ ਆਪ ਦੇ ਨੇ।
ਬਾਕੀ ਆਪਾਂ ਤੁਹਾਨੂੰ ਦਿਖਾ ਗਿਆ ਜੀ ਸਾਹਮਣੇ ਸੀਪਾਂ ਵਗੈਰਾ ਦੇਖਣ। ਇਹ ਕਿਹਦਾ? ਉਹ ਸੀਪ ਦਾ ਤੇ ਇਹ ਸੀਪ ਦਾ, ਇਹਦਾ ਕੀ ਫਰਕ ਹੈ? ਇਹ ਛੋਟੀ 0 ਨੰਬਰ ਹੈ।
ਨਹੀਂ, ਹੈਵੀ ਬਹੁਤ ਹੈ।
0 ਨੰਬਰ ਹੈ ਇਹ।
ਮਟੀਰੀਅਲ ਬਹੁਤ ਵਧੀਆ ਲੱਗਾ ਹੋਇਆ ਹੈ।
ਹੈ 0 ਨੰਬਰ ਹੈ।
ਹਾਂ, 0 ਨੰਬਰ।
ਮਟੀਰੀਅਲ ਤਾਂ ਉਹੀ ਹੈ।
ਫਰਕ ਹੈ। ਵਜ਼ਨ ਬੜਾ ਹੈ।
ਉਹ ਵਜ਼ਨ ਯਾਰ। ਆਜੋ, ਆਜੋ, ਉਧਰ ਆਜੋ। ਉਹ ਰੰਗ ਲੱਗਣਾ, ਆ ਜਾ।
ਆਇਆ ਨਾ, ਰੰਗ ਕਰਨਾ ਫੇਰ
ਉਹਦੇ ਨਾਲ ਮਜ਼ਬੂਤ ਰਹਿ ਕੇ ਮਾੜੇ ਨੇ।
ਦੇਖਦੇ ਆਂ।
ਉਹ ਰੰਗ ਦੇ ਬਿਨਾਂ ਪੈਰ ਖਰਾਬ ਕਰ।
ਦੇਖਦੇ, ਦੇਖਦੇ।
ਬੀਬੀ ਆਈ ਆ, ਇੱਕ ਸਿਰ ਤੇ ਲੈ ਜਾ, ਥੋੜਾ ਖਰਾਬ ਹੋ ਜਾਂਦਾ ਥੋੜੀ।
ਕਿਹੜਾ?
ਮੈਂ ਆਖਿਆ ਮੈਂ ਇੱਥੇ ਕੰਮ ਕਰਦਾ, ਮੈਂ ਕਿਹਾ ਮੈਂ ਕਿਹੜਾ ਹੋਰ ਆ।
ਆ ਕਿਵੇਂ?
ਮੈਂ ਕਿਹਾ ਚੱਲ ਕੇ ਚੁੱਕ ਕੇ ਲੈ ਜਾ।
ਆਹੋ।
ਕਿ ਮੈਂ ਉਹ ਉਧਰ ਉਹ ਮਸ਼ੀਨ ਨੂੰ ਲਾਣਾ ਹੈ।
ਟੋਪੀ ਲਾਹਣੀ ਪੈਣੀ ਇਹਨੂੰ।
ਟੋਪੀ ਤੇ ਜਾ ਹੁੰਦਾ।
ਪਰਨਾ, ਕੱਪੜੇ ਦੂਜੇ ਪਾਣੇ ਪੈਣਗੇ।
ਲੈ ਤੇ ਨਾ ਪੈ, ਆ ਪੈ, ਆ ਪੈ।
ਆਹੋ, ਆਹੋ, ਪਾਣੇ ਪੈਣੇ ਨੇ।
ਇਹਨੂੰ ਪੁੱਛਣਾ ਨਹੀਂ ਕਿ ਵਰਮਾ ਚੱਕ ਕੇ ਇਹਨੂੰ ਲਗਾ ਜਾਵੇ ਤਾਂ ਮੈਂ ਕੰਮ ਕਰਨਾ।
ਆਹ ਕੱਪੜੇ ਆ ਪਾ ਲਵੇ।
ਆਹ SMS ਵੇਖੋ ਹੁੰਦਾ ਕੀ ਹੈ।
ਕੀ ਚੀਜ਼ ਹੈ ਇਹ? ਲੱਗਣੇ ਨੇ ਅਗਾਂਹ ਨੂੰ, ਭਾਵੇਂ ਤਾਂ ਹੁਣੇ ਠੇਕਾ ਮਾਰ ਲਓ ਤੇ ਭਾਵੇਂ ਨਾਲ ਲਵਾਣਾ ਕਰ ਲਓ ਤੇ ਭਾਵੇਂ ਬਾਅਦ ਚ ਲੈ ਲਿਆ ਜੇ। ਐ ਵੀ ਇਹ ਅਗਾਂਹ ਐਵੇਂ ਨਹੀਂ ਚੱਲਣ ਦੇਣੀ ਮਸ਼ੀਨ, ਇਹ ਕੀ ਪਰਚੇ ਹੋਏ ਆ। ਚਲੋ ਆ ਜਾਓ ਹੁਣ, ਇੱਧਰ ਰੰਗ ਪਈ ਜਾਂਦਾ ਜੀ ਉੱਤੇ।
ਇਹ ਰੰਗ ਪਾਉਣਾ ਹੋਵੇ।
ਆਹ ਵੇਖ, ਟਾਇਰ ਵੇਖ।
ਰੰਗ ਹੋ ਤੇ ਕੀ ਹਾਲ ਬਣ ਗਿਆ। ਇਹ ਤਾਂ ਇੱਥੇ ਘੱਟ ਗਏ ਨੇ, ਵਿੱਚ ਹੀ ਵੇਖ ਲੈ।
ਨਵੇਂ ਰਿਮ, ਨਵੇਂ ਟਾਇਰ।
ਇਸ ਤੋਂ ਬਾਅਦ ਉੱਤੇ ਅਪ ਡਾਊਨ ਕਰਨਾ। ਹਰ ਵਾਰੀ ਨਹੀਂ ਵਾਰੀ ਰੰਗ ਲੱਗਣਾ।
ਇੰਨਾ ਨਾ ਮੋਟਾ ਰੰਗ ਪਤਾ ਨਹੀਂ ਕਦੋਂ ਦਾ ਪਿਆ ਪੈਂਦੇ ਤੇ। ਇਹ ਚੈੱਕ ਕਰਦੇ ਨੇ ਯਾਰ ਪਹਿਲੇ ਜਦ ਚਲਾਉਂਦੇ ਆ ਨਾ।
ਉਹ ਤੋੜ ਕੇ ਲਿਆਂਦੇ ਨੇ ਇਹਨਾਂ ਦੇ।
ਚਲ ਆ ਜਾਓ।
ਹੋਰ ਕੀ ਵੇਖਣਾ ਇੱਧਰ ਨੂੰ ਘੁੰਮ ਕੇ।
ਉਧਰ ਵੇਨੇ।
ਇੱਧਰ ਜੀ ਸਟਿੱਕਰ ਲੱਗ ਰਿਹਾ ਕੰਬਾਈਨਾਂ ਨੂੰ, ਆਪਾਂ ਤੁਹਾਨੂੰ ਦਿਖਾਉਂਦੇ ਸਟਿੱਕਰ ਕਿਸ ਤਰ੍ਹਾਂ ਲਾ ਰਿਹਾ, ਟੂਬ ਵਗੈਰਾ ਵੀ ਲਾਉਂਦੇ, ਕਿੱਦਾਂ ਇਸਦਾ ਠੋਕ ਦਿੰਦੇ ਆ। ਉਹ ਹੁਣ ਗੰਨ ਫੜੀ ਫਿਰਦਾ ਉਹ ਸਾਹਮਣੇ
ਇਹ
ਪਰਨਾ, ਇਹ ਜਿਹੜਾ ਰੰਗ ਕਰਨਗੇ ਉਹ ਪਰਨਾ ਬਣਾਉਂਦੇ ਆ।
ਹੋਰ
ਉਹ ਚਿੱਟਾ ਬੰਨਿਆ ਉਹਨੇ, ਚਿੱਟਾ ਰੰਗ ਕਰਦਾ ਪਿਆ ਨਾ, ਹਰਾ ਲੱਗਿਆ ਹੁੰਦਾ ਕਿਆ।
ਇੱਧਰ ਵੀ ਕੋਈ ਮਾਰੀ ਜਾਂਦਾ ਰੰਗ ਪਰ।
ਇਹ ਉਧਰ ਤਿਆਰ ਕਰਕੇ ਸਟਿੱਕਰ ਇੱਥੇ ਆ ਕੇ ਲੱਗਦੇ ਆ, ਨਾਲ ਸਟਿੱਕਰ ਲਵਾਉਂ ਮੈਂ।
ਦੇਬੂ ਗਿਆ ਰੰਗ ਜਾਵੇ, ਕੈਮਰਾ ਰੰਗ ਕਰਦੇ ਵੇ।
ਲੈ ਜਾ ਹਾਂ, ਇੱਥੇ ਵੇਖ, ਇੱਥੇ ਵੇਖ ਵੀ
ਇਹ ਰੰਗ ਯਾਰ ਕਿਉਂ ਦੁਬਾਰਾ ਮਾਰੀ ਜਾਂਦੇ ਆ,
ਮਾਰਨਾ ਪੈਂਦਾ ਨੇ।
ਪਰਾਂ ਨਹੀਂ ਪੈਂਦਾ ਹੋਣਾ ਉੱਤੇ,
ਉਹ ਤੋਂ ਸਾਰੀ ਬੰਦ ਹੈ।
ਤੇ ਨਾਲ ਦਾ ਹੀ ਸਾਰਾ ਕੁਝ ਪਾਇਆ ਵੀ ਗਿਆ ਤਗੜਾ।
ਤੇ ਇਹਦੇ ਤੇ ਪਈ ਜਾਂਦਾ ਹੋਣਾ। ਆਹ ਕੀ ਹੈ?
ਇਹ ਟਰੈਕਟਰ ਦਾ ਸਮਾਨ ਹੈ
ਟਰੈਕਟਰ ਜਿਹੜਾ ਲਾਉਂਦੇ ਪਿਆ, ਇਹ ਤੇ ਟਰੈਕਟਰ ਦਾ ਬਜਟ ਸਾਰਾ।
ਮੈਨੂੰ ਲੱਗਦਾ ਹੈ ਕਿ ਟਰੈਕਟਰ
ਇਧਰ ਜੀ, ਇਹਦੇ ਟਰੈਕਟਰ ਵਾਲਾ ਸਮਾਨ ਹੈ ਸਾਰਾ। ਆ ਦੇਖੋ ਜੀ, ਇੱਥੇ ਕਰਤਾਰ ਟਰੈਕਟਰ ਦਾ ਸਮਾਨ ਤਿਆਰ ਕੀਤਾ ਜਾਂਦਾ, ਯਾਨੀ ਕਿ ਤਿਆਰ ਹੋ ਕੇ ਇੱਥੇ ਆਉਂਦਾ ਤੇ ਟਰੈਕਟਰ ਇਹ ਬਣਾਉਂਦੇ ਉੱਧਰ ਹੀ ਹੋਣੇ ਆ, ਫਿਰ ਇਹ ਵੀ ਤਿਆਰ ਉੱਧਰ ਹੀ ਹੁੰਦਾ ਨਾ।
ਇਹ ਟਰੈਕਟਰਾਂ ਦਾ ਪਾਰਟ ਹੈ।
ਇੱਥੇ ਜੀ ਆ ਕਰਤਾਰ ਟਰੈਕਟਰ ਜਿਹੜੇ ਨਵੇਂ ਬਣਦੇ ਆ, ਸਾਹਮਣੇ ਇੱਥੇ ਸਮਾਨ ਪਿਆ ਉਹਨਾਂ ਦਾ, 4x4 ਹੈ, ਦੂਸਰਾ ਰਿਮ ਵਗੈਰਾ ਸਭ ਕੁਝ ਇੱਥੇ ਆ।
ਨਾ ਆਪਾਂ ਕਿਹੜਾ ਵੇਖਣੀ।
ਇਹ ਆਪਾਂ ਹੈਗੇ ਆ ਜੀ ਨਾਭਾ ਕਰਤਾਰ ਏਜੰਸੀ ਦੇ, ਜਿੱਥੇ ਕਰਤਾਰ ਟਰੈਕਟਰ ਤੇ ਕੰਬਾਈਨਾਂ ਬਣਦੀਆਂ, ਉੱਥੇ ਆਏ ਆ।
ਇਹ ਪੁਰਾਣਾ ਸਮਾਨ ਹੈ।
ਤੇ ਸਾਹਮਣੇ ਵੱਡੇ ਛੋਟੇ ਟਰੈਕਟਰਾਂ ਦਾ ਸਾਰਾ ਸਮਾਨ ਪਿਆ ਜੀ ਇੱਥੇ।
ਆ ਡੈਕਸ਼ਨਾਂ, ਗੇਅਰ ਬਾਕਸ
ਹਾਂ, ਗੇਅਰ ਸਾਰਾ ਸਿਸਟਮ ਇੱਕੋ ਹੀ ਹੁੰਦਾ ਪੰਜ।
ਜੋਇੰਟ ਹੀ ਹੈ ਸਾਰਾ, ਪਿਛਲਾ ਹਿੱਸਾ ਸਾਰਾ ਹੀ ਜੋਇੰਟ ਹੈ।
ਇੰਜਣ ਨਹੀਂ ਇੱਥੇ ਹੈਗੇ ਮੈਨੂੰ ਲੱਗਦਾ।
ਆਹੋ, ਪਰ ਇੰਜਨ ਪਏ ਨੇ।
ਉਹ 4x4 ਹੈ
ਉਹ 4x4 ਦਾ ਹੈ।
ਆਹ ਵਾਲਾ,
ਇਹ ਸਾਰੇ ਟਾਇਰ 20 ਕੀ ਚਾਹੀਦੇ ਆ ਨਹੀਂ ਥੱਲੇ ਦੇ।
ਆ ਇੱਧਰ ਨੇ ਟਾਇਰ ਨੇ ਪੈਣ, ਇੱਥੇ ਟਰੈਕਟਰ ਤਿਆਰ ਕਰਕੇ ਬਾਹਰ ਕੱਢ ਜਾਂਦੇ ਨੇ
ਇੱਥੇ ਬਣ ਬਣ ਲੈਂਦੇ ਨੇ, ਇੱਥੋਂ ਥੋੜਾ ਬਣਦੇ ਹੋਣੇ ਨੇ।
ਮੈਨੂੰ ਤਾਂ ਲੱਗਦਾ ਐਵੇਂ। ਤੇ ਹੋਰ ਉਹ
ਇੰਜਣ ਦਾ ਹੈ ਕੋਈ ਨਹੀਂ ਇੱਥੇ।
ਪਰਾਂ ਵੇਖ, ਇੱਥੋਂ ਤਾਂ ਉੱਟ ਕੇ ਵੇਖ।
ਕਿੱਥੇ ਆ ਇੰਜਣ ਹੀ ਹੋਣੇ ਨੇ ਫਿਰ ਆ ਵਿੱਚ ਪੇਟੀਆਂ ਦੇ।
ਉਹ ਆ ਪੇਟੀਆਂ ਇੰਜਣ ਨੇ,
ਆ ਜੀ ਦੇਖੋ ਜੀ, ਸਾਹਮਣੇ ਪੇਟੀਆਂ 'ਚ ਹੈ, ਹਾਂ ਇੰਜਣ ਵਗੈਰਾ ਪਾਇਆ,
ਇੰਜਣ ਪਿਆ। ਆਹ ਉੱਪਰ ਛੱਤਰੀਆਂ ਇਹ ਤਾਂ ਵਿਹਲੇ ਲੱਗੇ ਨੇ।
ਇਹਦਾ ਵਿਹਲਾ।
ਤੇ ਆ ਸਮਾਨ ਤਾਂ
ਉਹ ਜਰਨੇ ਦਾ ਪਾਰਟ ਸਮਾਨ ਹੈ ਸਾਰਾ ਕਰਤਾ
ਆ ਟਰੈਕਟਰ ਦਾ ਕਿ combine ਦਾ ਹਿੱਸਾ 4x4 ਆ।
ਟਰੈਕਟਰ ਦਾ
ਦੇਖੋ ਜੀ, 4x4 ਹਿੱਸੇ ਪਾਇਆ ਟਰੈਕਟਰ ਕਰਤਾਰ ਦੇ ਤੇ combine ਦੇ ਇੱਥੇ ਹੈ ਗੇ। ਤੇ ਇੱਧਰ ਸਾਰੀਆਂ ਹਾਂਡੀਆਂ ਵਗੈਰਾ, ਡੈਕਸ਼ਨਾਂ, ਹਾਂਡੀਆਂ, ਟਾਇਰ, ਕਰਤਾਰ ਦਾ ਹੀ ਸਮਾਨ ਆ ਜੀ ਟਰੈਕਟਰ ਦਾ ਸਾਰਾ। ਇੱਧਰ ਸਾਹਮਣੇ ਇੱਧਰ ਰਿਮ ਵਗੈਰਾ ਪਕਾਇਆ।
ਵੀ ਤਾਂ ਕਰਨਾ ਹੈ ਇੱਕ ਦੀ ਥੋੜਾ
ਇੰਜਨ ਕੀ ਪਿਆ ਹੈ ਤੇ ਇੰਜਨ ਕੀ ਪਿਆ।
ਕਿਰਲੋਸਕਰ ਲਾਉਂਦੇ ਪਏ ਇਹਨੂੰ ਕਰਤਾਰ ਨੂੰ ਕਿ ਕਿਰਲੋਸਕਰ ਹੀ ਇੰਜਨ ਸਾਰੇ। ਹਾਂ, ਆਪਣੇ ਕੀ ਹੈਗਾ ਇੱਕ 12 46 ਦਾ ਕਿਹੜਾ? ਇਹ ਪੇਂਟ ਫਿਰ ਆਪ ਕਰਦੇ ਆ ਬਾਅਦ ਚ, ਹਨਾ?
ਇਹ ਵੱਡੇ ਟਰੈਕਟਰਾਂ ਦੇ ਇੰਜਨ ਨੇ ਸਾਰੇ।
ਆਹ ਵੱਡੇ ਦਾ, ਉਹ ਛੋਟੇ ਦਾ, ਉਦੋਂ ਛੋਟੇ ਦਾ, ਤਿੰਨ ਤਿੰਨ।
ਚਾਰ ਸਿਲੰਡਰ ਹੈ ਉਹ।
ਕਿਹੜਾ?
ਤਿੰਨ ਨੇ।
ਇਹ 4x4 ਦਾ, ਵੱਡੇ ਦਾ।
ਆਹ ਕਿਹੜਾ ਟਾਇਰ ਹੈ?
ਰੈਡੀਅਰ 4x4 ਦੇ 460। ਚੱਲੀਏ ਹੁਣ, ਹੋਰ ਤਾਂ ਨਹੀਂ ਕੁਛ ਹੈਗਾ ਅੰਦਰ? ਹੁਣ ਉਧਰ ਚੱਲੀਏ।
ਟਾਇਰ ਹੀ ਹੈਗੇ ਨੇ ਹੋਰ ਤਾਂ।
ਤੇ ਬੰਦਿਆਂ ਦਾ ਮਨ ਖੁਸ਼ ਨਹੀਂ ਹੋਇਆ, ਅੱਗੇ ਕਹਿੰਦੇ ਹੋਰ ਥੋੜਾ ਜਾ ਕੇ ਦੇਖਣਾ। ਤੇ ਅੱਗੇ ਤੇ ਇਹੀ ਕੁਝ ਟਾਇਰ ਦਿਸਣੇ ਜਾਂ ਹਾਂਡੀਆਂ ਵਗੈਰਾ ਦਿਸਣੀਆਂ, ਹੋਰ ਕੁਝ ਨਹੀਂ ਹੈ ਅੱਗੇ।
ਰਿਮ ਟਾਇਰ।
ਹਿੱਸੇ ਛੋਟੇ ਨੇ ਯਾਰ ਬਗੀਚਾ, ਹਿੱਸੇ ਛੋਟੇ ਜਾਣੇ, ਐਡੇ ਵੱਡੇ ਟਰੈਕਟਰ ਨੇ। ਹਾਂ, ਆਹ ਹਾਂਡੀ ਬਿਲਕੁਲ ਛੋਟੀ ਜਿਹੀ ਹੈ।
ਆ ਸਾਰਾ ਜੋਇੰਟ ਹੀ ਹੈ, ਸਾਰਾ ਫਲਾਈ ਵੀਲ ਦਾ।
ਹਾਂ ਹਾਂ, ਥੱਲੇ ਲੱਗਾ ਹੋਇਆ 4x4 ਦਾ ਸਮਾਨ ਹੋਵੇ ਨਾ।
ਕਿਹੜਾ? ਹਾਂ।
ਇਹ 4x4 ਟਰੈਕਟਰਾਂ ਨੇ ਸਮਾਨ।
ਦੂਜੇ ਵੀ ਹੈਗੇ ਨੇ। ਆ ਜਾਓ ਹੁਣ, ਆਪਣਾ ਇੱਥੇ ਕੰਮ ਨਹੀਂ ਹੈਗਾ ਹੁਣ ਕੋਈ ਵੀ, ਆ ਜਾਓ।
ਚੰਗਾ, ਚੱਲ ਚੱਲ। ਹਾਂ, ਕਿਹਦੇ ਤੈਨੂੰ ਲੈਣਾ ਸਾਡਾ ਕੰਮ ਹੈ।
ਤੂੰ ਕਿਹੜੀਆਂ ਚਾਹਵਾਨ, ਮੈਂ ਕਿਹੜੀਆਂ ਲਵਾਉਣੀਆਂ ਚਾਹੁੰਦਾ ਤੂੰ?
ਮੈਂ ਤਾਂ ਆਹ ਹੀ ਲਵਾਉਣੀ ਨੇ।
ਆਹ ਹੀ। ਅੱਛਾ, ਬੰਦਾ ਸਾਡੇ ਦੀ ਸਕੀਮ ਹੈ ਵੀ ਆਪਾਂ ਡਿਕਸ ਨਹੀਂ ਲਵਾਉਣੀ, ਆਪਾਂ ਲਵਾਉਣੀ ਆ ਆਹ ਵਾਲੀ ਬ੍ਰੇਕ ਹੈ ਜਿਹੜੀ ਤੇਲ ਦੇ ਵਿੱਚ ਹੈ।
ਤੇਲ ਵਿੱਚ।
ਇਹੀ ਲਵਾਉਣੀ ਆ ਨਾ?
ਤੇਲ ਵਾਲੀ ਬ੍ਰੇਕ ਲਾਣੀ ਆਪਾਂ ਤਾਂ।
ਆਪਾਂ ਹੀ ਆਪਾਂ
ਜਿਹੜਾ ਮਾਡਲ ਚਾਹੁੰਦਾ ਪਿਆ ਉਹੀ ਲਿਆਓ।
ਇਹੀ ਸਭ ਕੁਝ ਠੀਕ ਹੈ ਜੀ, ਇੱਕੋ ਹੀ ਪਸੰਦ ਹੈ ਜੀ ਇਹਨਾਂ ਦੀ ਬ੍ਰੇਕ ਇੱਥੇ ਲੱਗੂਗੀ। ਇਹ ਪਸੰਦ ਕੀਤਾ ਪੀਸ ਇਹਨਾਂ ਨੇ। ਤੇ ਸਾਡੇ ਦੂਸਰੇ ਬੰਦੇ ਲੈ ਗਏ ਪ੍ਰੀਤ ਵਾਲੇ, ਉਹਨਾਂ ਨੇ ਬ੍ਰੇਕਾਂ ਡਿਕਸ ਲਵਾਈਆਂ ਕਹਿ ਕੇ, ਇਹਨਾਂ ਨੇ ਕਹੇ, ਕਹਿੰਦੇ ਅਸੀਂ ਤੇਲ ਵਾਲੀ ਲਵਾਉਣੀ ਆ। ਬ੍ਰੇਕਾਂ ਦੋਨੇ ਚੰਗੀਆਂ ਨੇ।
ਨੰਬਰ ਕਿਉਂ ਨੀ ਲੱਗਾ?
ਨੰਬਰ ਹਾਰਿਆ ਤਾਂ ਲਵਾਈ ਬੈਠਾ ਭਾਈ, ਕਰ ਲੈਂਦੀ ਹੈ ਕੋਈ।
ਪੈਸੇ ਸਾਰੇ ਦੇ ਦਿੱਤੇ ਨੇ ਤੇ ਅਜੇ ਨੰਬਰ ਕਿਉਂ ਨੀ ਲੱਗਿਆ?
ਇਹ ਹੁਣ ਦੱਸਣ ਦੇ ਅੱਜ ਸਾਨੂੰ।
ਹਾਂ।
ਇਹ ਆਲੇ ਮੂੰਹ ਅੱਜ ਆਵਾਜ਼।
ਹੁਣ ਆਪਣਾ ਹੱਲ ਤਾਂ ਹੋਇਆ ਪਿਆ, ਅੜਕਾ ਤਾਂ ਕੁਝ ਵੀ ਨਹੀਂ ਰਹਿ ਗਿਆ। ਐਵੇਂ ਇੱਕ ਨਾ ਬਹਾਨਾ ਜਿਹਾ ਬਣਿਆ ਖੜਾ ਕਿ ਆਪਾਂ ਫਿਰ ਕੱਲ ਨੂੰ ਚੱਲਾਂਗੇ।
ਆਪਾਂ ਕੱਲ ਜਾਣਾ।
ਚਲੋ ਠੀਕ ਹੈ।
ਕੱਲ 11-12 ਵਜੇ।
ਚਲੋ ਠੀਕ ਹੈ, ਆਪਾਂ ਜੀ ਕੱਲ ਨੂੰ ਵਾਪਸੀ ਕਰਾਂਗੇ, ਰਵਾਨਾ ਹੋਵਾਂਗੇ ਇੱਥੋਂ ਏਜੰਸੀ ਚੋਂ। ਤੇ ਅੱਜ ਆਪਾਂ ਘੁੰਮ ਕੇ ਪੂਰੀਆਂ ਏਜੰਸੀਆਂ ਦੇਖਦੇ ਹਾਂ, ਚੈੱਕ ਕਰਦੇ ਹਾਂ।
12 ਨੂੰ ਕੀ ਪਤਾ ਹੈ?
ਨਹੀਂ, ਪੁੱਛਦਾ ਹੀ ਬਈ, ਅਗਰ ਲੋੜ ਪਵੇਗੀ ਨਹੀਂ ਝੋਨੇ 'ਚ, ਨਹੀਂ ਤਾਂ ਆਪਾਂ ਵੀ ਇੱਕ ਸਾਈ ਦੇ ਚਲੀਏ। ਹੁਣ ਸਾਨੂੰ ਹੋਰ ਵੀ ਕੋਈ ਕੰਪਨੀ ਵਿਖਾਓਗੇ, ਕੱਲੀ ਕਰਤਾਰ ਹੀ ਦਿਖਾਉਣੀ ਜੇ?
3 ਵਜੇ ਤੋਂ ਬਾਅਦ ਮਲਕੀਤ ਵਿਖਾਵਾਂਗੇ।
ਠੀਕ।
ਮਲਕੀਤ ਤੇ ਪ੍ਰੀਤ।
ਆਹੋ, ਨਿਬੇੜ ਲਓ, ਨਿਬੇੜ ਲਓ।
ਦੋ ਤੁਹਾਨੂੰ ਤਿੰਨ ਵਿਖਾਵਾਂਗੇ ਅੱਜ।
ਠੀਕ ਹੈ।
ਚਲੋ ਉਧਰ।
ਹੁਣ ਤੁਹਾਨੂੰ ਲੈ ਲਈ, ਤੁਹਾਨੂੰ ਲੀ ਤੇ ਚੱਲਨੇ ਆ ਲੀ ਤੇ।
ਠੀਕ ਹੈ ਜੀ, ਆਪਾਂ ਹੁਣ ਇੱਥੋਂ ਉਸ ਸਾਈਡ, ਦੂਸਰੀ ਸਾਈਡ ਜਦੋਂ ਦੂਜੀਆਂ ਕੰਬਾਈਨਾਂ ਤਿਆਰ ਕਰਕੇ ਇੱਧਰ ਕੱਢਦੇ ਆ, ਉੱਥੋਂ ਤੁਹਾਨੂੰ ਦਿਖਾਉਂਦੇ ਆ ਜੀ ਜਾ ਕੇ ਮਾਹੌਲ ਸ਼ੌਲ ਉੱਥੇ ਦਾ ਕਿੱਦਾਂ ਦਾ।
ਜਦੋਂ ਸ਼ੁਰੂਆਤ ਹੁੰਦੀ ਕੰਬਾਈਨ ਦੀ,
ਤੇ ਇੱਥੋਂ ਆਪਾਂ ਹੁਣ ਹੋ ਚੱਲੇ ਜੀ ਬਾਹਰ।
ਜਿੱਥੇ ਚੈਸੀ ਆ ਆਪਣੇ ਲਾਈਨ ਦੇ ਉੱਪਰ।
ਇੱਥੇ ਮਸ਼ੀਨਾਂ ਤਿਆਰ ਕਰਕੇ ਉਧਰੋਂ ਤੇ ਇੱਥੇ ਲਿਆ ਕੇ ਇੱਥੋਂ ਯਾਨੀ ਕਿ ਫੋਟੋ ਕਰਵਾ ਕੇ ਬਾਹਰ ਤੋਰਦੇ ਆ ਬੰਦਿਆਂ ਨੂੰ, ਜਿਵੇਂ ਚਾਬੀ ਵਗੈਰਾ ਦਿੰਦੇ ਆ, ਕੁਝ ਵੀ ਆ। ਤੇ ਹੁਣ ਆਪਾਂ ਚੱਲੇ ਹਾਂ ਬਾਹਰ, ਦੂਸਰੀ ਸਾਈਡ ਜਾ ਰਹੇ ਸਾਹਮਣੇ, ਉਹ ਸਾਹਮਣੇ ਜਿੱਥੇ ਮਸ਼ੀਨ ਤਿਆਰ ਹੋ ਰਹੀ ਆ ਪੂਰੀ।
ਚਲੋ ਸਾਨੂੰ ਮਾਲ ਤਿਆਰ ਘੱਟ।
ਹਾਂ, ਨਹੀਂ, ਇੱਕ ਕਰੈਂਕਾ ਸੈੱਟ ਏ, ਸ਼ਾਫਟ ਥ੍ਰੈਸ਼ਰ ਸ਼ਾਫਟ ਦਾ ਹੈ ਕੋਈ ਨਹੀਂ।
ਹਾਂ, ਥ੍ਰੈਸ਼ਰ ਵਾਲੀ ਨਹੀਂ ਹੈਗੀ ਮੇਰੇ ਕੋਲ, ਪੀਟਰ ਹੋਗੀ, ਪੀਟਰ ਵਾਲੀ।
ਪ੍ਰੈਸ਼ਰ ਵਾਲੀ ਤੂੰ ਲਿਆ ਕੇ ਦਿੰਦੇ ਫਿਰ।
ਇੱਕ ਬੈੱਡ ਡੰਡਾ ਹੋ ਗਿਆ ਹਨਾ, ਬੈੱਡ ਡੰਡਾ ਵੀ ਨਹੀਂ ਗਿਆ, ਹੋਰ ਸ਼ਾਫਟ ਏ, ਕਰੂੰਗਾ ਵਾਲੀ, ਕਟਰ ਵਾਲੀ ਏ।
ਹਾਂ,
ਆਹ ਹੋ ਗਈ ਕਟਰ ਵਾਲੀ, ਆਹ ਹੋ ਗਈ ਫੀਡਰ ਵਾਲੀ, ਉਹ ਹੋ ਗਏ ਕਰੈਂਕਾਂ, ਆਹ ਨਾਲ ਬੈਲਟਾਂ ਦਾ ਦੋ ਦੋ ਸੈੱਟ ਤੇ ਨਾਲ ਆ ਚੀਜ਼।
ਆ ਪੰਜਾਂ ਉੱਤੇ।
ਇਹ ਕੀ ਪਤਾ ਸ਼ਾਫਟ ਛੋਟੀ ਆਂਦੀ ਹੋਵੇ, ਆ ਦੂਜੀ ਮਸ਼ੀਨ ਏ ਪਾਉਣੀ ਏ, ਕੀ ਪਤਾ ਥ੍ਰੈਸ਼ਰ ਰੋ ਆਂਦੀ ਵੇ,
ਨਹੀਂ ਨਹੀਂ ਨਹੀਂ
ਕੋਈ ਥ੍ਰੈਸ਼ਰ
ਉਹ ਆਂਦੀ ਏ। ਆ ਵੇ ਥ੍ਰੈਸ਼ਰ ਸ਼ਾਫਟ
ਆ ਛੋਟੀ, ਉਹ ਥ੍ਰੈਸ਼ਰ ਵਾਲੀ ਸ਼ਾਫਟ ਉਹ ਛੋਟੀ ਚਾਹੀਦੀ।
ਇਹੋ ਹੀ ਪੈਂਦੀਆਂ ਨੇ ਸਿੰਧੂ, ਇਹੀ ਨੇ ਸ਼ਾਫਟਾਂ, ਇਹੀ ਥ੍ਰੈਸ਼ਰ ਵਾਲੀਆਂ ਨੇ।
ਨਹੀਂ,
ਆਵੇ ਛੋਟੀਆਂ ਜੋ ਨੇ,
ਚੈਸੀ।
ਛੋਟੀ ਚੈਸੀ ਜੇ, ਇਹੀ ਸ਼ਾਫਟਾਂ ਆਉਣੀਆਂ ਨੇ। ਸ਼ਾਫਟ ਵੀ ਥ੍ਰੈਸ਼ਰ ਨਾਲ ਦਿੱਤੀ।
ਬ੍ਰੇਕਾਂ ਤਾਂ ਨਹੀਂ ਯਾਰ, ਬ੍ਰੇਕਾਂ ਦੇ ਡਿਸਕਾਂ ਵੀ ਘੱਟ ਨੇ ਤੇ ਵੇਖੀ ਉਹ
ਹਾਂ, ਕਿਹੜੀਆਂ?
ਜਿਹੜੀਆਂ ਆਪਾਂ ਲਾਈ।
ਆਹੋ, ਇਹ ਸਪੈਸ਼ਲ ਡਿਸਕ ਲੱਗਦੀ ਹੈ।
ਨਹੀਂ, ਵੇਖ ਤਾਂ ਸਹੀ, ਡਿਸਕਾਂ ਲਾਈਆਂ ਰਵੇ ਨਜ਼ਾਰਾ। ਇਹ ਉਹ ਡਿਸਕਾਂ ਨਹੀਂ ਹੈਗੀਆਂ
ਜਿਹੜੇ ਆਪਾਂ ਲਾਵੀਦਾ। ਹਾਂ,
ਡਿਸਕਾਂ। ਕਿਉਂ ਵੀ ਡਿਸਕਾਂ ਵੀ ਘੈਂਟ ਨੇ, ਇਹ ਉਹ ਡਿਸਕਾਂ ਥੋੜਾ ਨੇ ਜਿਹੜੀਆਂ ਆਪਾਂ ਲਾਈ।
ਆਪਾਂ ਨੂੰ ਕਿਤੇ।
ਚਾਰ ਸਟਾਰ ਦਾ
ਇਹ ਬਾਹਰ ਜਾ ਰਹੀ combine.
ਇਹ ਕਰਨਾਟਕ ਜਾ।